ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਕੀ ਕਸੂਰ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ, ਲਾਈਕ ਜ਼ਰੂਰ ਕਰ ਦਿਆ ਕਰੋ। ਸੁਖਦੇਵ ਤੇ ਤੇਜ ਸਿੰਘ ਥੰਮਿਆਂ ਵਾਲੇ ਮੋੜ ਤੇ ਕਦੋਂ ਦੇ ਹੀ ਖੜੇ ਜੀਤੀ ਨੂੰ ਉਡੀਕ ਰਹੇ ਸੀ। ਤੇਜਾ ਕਹਿੰਦਾ, ਓਏ ਕੁੜੀ ਨੇ ਆਉਣਾ ਵੀ ਹੈ ਕਿ ਨਹੀਂ? ਮੈਂ ਤੇ ਥੱਕ ਗਿਆ ਖੜਾ ਖੜਾ। ਸੁਖਦੇਵ ਕਹਿੰਦਾ, ਮੈਨੂੰ ਕੀ ਪਤਾ ਚਾਚਾ ਆਊ ਜਾਂ ਨਹੀਂ। ਸੁਖਦੇਵ ਕਹਿੰਦਾ, ਚਾਚਾ ਇੱਕ ਇਹੋ ਅਸੀਂ ਠੀਕ ਨਹੀਂ ਕਰ ਰਹੇ, ਸਾਨੂੰ ਕੁੜੀ ਨੂੰ ਐਦਾਂ ਨਹੀਂ ਸੀ ਬੁਲਾਉਣਾ ਚਾਹੀਦਾ। ਤੇਜਾ ਕਹਿੰਦਾ, ਓਏ ਅਸੀਂ ਕੁੜੀ ਨੂੰ ਕੀ ਕਹਿਣਾ? ਸੁਖਦੇਵ ਕਹਿੰਦਾ, ਚਾਚਾ ਇੱਕ ਤੇ ਮੈਨੂੰ ਤੇਰੀ ਗੱਲ ਸਮਝ ਨਹੀਂ ਆਉਂਦੀ, ਤੂੰ ਕੀ ਕਰਨਾ ਚਾਹੁੰਦਾ? ਜੀਤੀ ਮੇਜ਼ ਤੇ ਚੜ੍ਹ ਕੇ ਕੰਧ ਟੱਪ ਗਈ। ਕਾਹਲੇ ਕਾਹਲੇ ਕਦਮੀਂ ਉਹ ਥੰਮਿਆਂ ਵਾਲੇ ਚੌਂਕ ਵੱਲ ਤੁਰ ਪਈ। ਦਿਲ ਵੀ ਜ਼ੋਰ-ਜ਼ੋਰ ਦੀ ਧੜਕ ਰਿਹਾ ਹੈ, ਪਰ ਸੁਖਦੇਵ ਦੇ ਦੋ ਪਿਆਰ ਭਰੇ ਬੋਲ ਉਹਨੂੰ ਅੱਗੇ ਜਾਣ ਨੂੰ ਮਜਬੂਰ ਕਰ ਰਹੇ ਹਨ। ਸੁਖਦੇਵ ਕਹਿੰਦਾ, ਚਾਚਾ ਲੱਗਦਾ ਉਹ ਆ ਗਈ। ਤੇਜਾ ਕਹਿੰਦਾ, ਚੱਲ ਮੈਂ ਚੱਲਦਾ ਹਾਂ ਹੁਣ, ਤੂੰ ਕੁੜੀ ਨੂੰ ਥੋੜ੍ਹਾ ਦੂਰ ਖੇਤਾਂ ਵੱਲ ਲੈ ਜਾਈਂ ਤੇ ਜਦੋਂ ਤੈਨੂੰ ਰੌਲਾ ਪਿਆ ਸੁਣਿਆ ਤੇ ਤੂੰ ਕੁੜੀ ਨੂੰ ਇਕੱਲੀ ਛੱਡ ਉੱਥੋਂ ਦੌੜ ਜਾਈਂ ਕਿਤੇ, ਬਾਕੀ ਮੈਂ ਆਪੇ ਹੀ ਦੇਖ ਲਵਾਂਗਾ। ਸੁਖਦੇਵ ਕਹਿੰਦਾ, ਪਰ ਚਾਚਾ ਰੌਲਾ ਕਿਉਂ ਪਾਉਣਾ? ਤੇਜਾ ਕਹਿੰਦਾ, ਓਏ ਤਾਂ ਜੋ ਲੋਕਾਂ ਨੂੰ ਪਤਾ ਚੱਲ ਜਾਵੇ ਕਿ ਮਹਿੰਦਰ ਦੀ ਪੋਤਰੀ ਇਸ ਵੇਲੇ ਬਾਹਰ ਘੁੰਮਦੀ ਆ ਮੁੰਡਿਆਂ ਨਾਲ। ਚੱਲ ਤੂੰ ਚੁੱਪ ਕਰ ਹੁਣ, ਜੋ ਮੈਂ ਕਿਹਾ ਉਹੀ ਕਰ। ਤੇਜਾ ਉੱਥੇ ਹੀ ਲੁਕ ਗਿਆ। ਜੀਤੀ ਸੁਖਦੇਵ ਕੋਲ ਆ ਕੇ ਰੁਕ ਗਈ। ਉਹ ਸਾਹੋ ਸਾਹ ਹੋਈ ਪਈ ਸੀ। ਸੁਖਦੇਵ ਨੂੰ ਲੱਗਾ ਇਹੋ ਚਾਚਾ ਠੀਕ ਨਹੀਂ ਕਰ ਰਿਹਾ, ਮੈਂ ਐਵੇਂ ਚਾਚੇ ਦੀ ਗੱਲ ਮੰਨ ਕੁੜੀ ਨੂੰ ਬੁਲਾ ਬੈਠਾ। ਸੁਖਦੇਵ ਕਹਿੰਦਾ, ਜੀਤੀ ਤੂੰ ਐਦਾਂ ਕਰ, ਵਾਪਸ ਘਰ ਚਲੇ ਜਾ। ਜੀਤੀ ਕਹਿੰਦੀ, ਪਰ ਕਿਉਂ? ਤੂੰ ਆਪ ਤੇ ਬੁਲਾਇਆ ਤੇ ਹੁਣ ਆਖਦਾ ਜਾ। ਮੈਂ ਐਨੀ ਮੁਸ਼ਕਲ ਨਾਲ ਆਈ ਹਾਂ ਕੰਧ ਟੱਪ ਕੇ, ਹੁਣ ਮੇਰੇ ਕੋਲੋਂ ਬਾਹਰ ਦੀ ਕੰਧ ਤੇ ਨਹੀਂ ਚੜ੍ਹ ਹੋਣਾ, ਤੂੰ ਮੈਨੂੰ ਕੰਧ ਟਪਾ ਕੇ ਆਈਂ ਹੁਣ। ਸੁਖਦੇਵ ਜੀਤੀ ਦਾ ਹੱਥ ਫੜ ਜਲਦੀ ਨਾਲ ਉੱਥੋਂ ਜਾਣ ਲੱਗਦਾ, ਆਖਦਾ, ਜਲਦੀ ਜਲਦੀ ਚੱਲ ਤੈਨੂੰ ਕੰਧ ਟਪਾ ਦੇਵਾਂ। ਤੇਜਾ ਸਿੰਘ ਸਭ ਸੁਣ ਰਿਹਾ ਹੁੰਦਾ। ਉਹ ਸੋਚਦਾ ਕਿ ਇਹਨੇ ਤਾਂ ਸਾਰਾ ਕੰਮ ਖਰਾਬ ਕਰ ਦੇਣਾ। ਤੇਜਾ ਸਿੰਘ ਉੱਥੇ ਹੀ ਰੌਲਾ ਪਾਉਣ ਲੱਗ ਪਿਆ, ਫੜੋ ਫੜੋ ਕੌਣ ਹੈ? ਤੇਜੇ ਦੇ ਦੋ ਦੋਸਤ ਵੀ ਅੱਗੇ ਖੜ੍ਹੇ ਸਨ, ਉਹ ਵੀ ਰੌਲਾ ਪਾਉਣ ਲੱਗੇ ਕਿ ਲੋਕੀ ਜਾਗ ਜਾਣ। ਕਈ ਲੋਕੀ ਆਪਣੇ ਘਰਾਂ ਤੋਂ ਬਾਹਰ ਆ ਗਏ ਤੇ ਟਾਰਚ ਮਾਰ ਦੇਖਣ ਲੱਗੇ। ਕਈ ਲੋਕਾਂ ਨੇ ਜੀਤੀ ਨੂੰ ਸੁਖਦੇਵ ਨਾਲ ਹੱਥ ਫੜੀ ਜਾਂਦੇ ਦੇਖ ਲਿਆ। ਤੇਜੇ ਨੇ ਅੱਗੇ ਹੋ ਸੁਖਦੇਵ ਨੂੰ ਬਾਂਹ ਤੋਂ ਫੜ ਲਿਆ ਤੇ ਘਰ ਲੈ ਗਿਆ। ਜੀਤੀ ਨੂੰ ਪਤਾ ਨਹੀਂ ਚੱਲ ਰਿਹਾ ਸੀ ਕਿ ਕੀ ਹੋ ਰਿਹਾ। ਬਾਕੀ ਤੇਜੇ ਦੇ ਸਿਖਾਏ ਹੋਏ ਉਹਦੇ ਦੋਸਤ ਮਹਿੰਦਰ ਸਿੰਘ ਦੇ ਘਰ ਅੱਗੇ ਪਹੁੰਚ ਰੌਲਾ ਪਾਉਣ ਲੱਗੇ ਤੇ ਮਹਿੰਦਰ ਸਿੰਘ ਤੇ ਬਾਕੀ ਉੱਠ ਖੜ੍ਹੇ ਹੋਏ।
ਮਹਿੰਦਰ ਸਿੰਘ ਦਾ ਗੇਟ ਖੜਕਦਾ। ਮਹਿੰਦਰ ਸਿੰਘ ਉੱਠ ਬਾਹਰ ਆ ਗਿਆ। ਆਖਦਾ, ਕੀ ਰੌਲਾ ਪਾਇਆ? ਇੱਕ ਆਦਮੀ ਪਿੰਡ ਦਾ ਹੀ ਹੁੰਦਾ, ਟਿੱਡਾ ਅਮਲੀ ਦਸਾ, ਇਹੋ ਪਤਾ ਤੈਨੂੰ ਐਨੀ ਗੂੜ੍ਹੀ ਨੀਂਦ ਸੁੱਤਾ। ਮਹਿੰਦਰ ਸਿੰਘ ਆਖਦਾ, ਅੰਦਰ ਆ ਸੱਤ, ਤੁਸੀਂ ਕੀ ਬਕਵਾਸ ਕਰੀ ਜਾਂਦੇ ਆ? ਇੱਕ ਹੋਰ ਆਦਮੀ ਬੋਲਦਾ, ਦੇਖ ਤੇ ਲੈ ਅੰਦਰ ਵੀ ਆ ਕੇ ਬਾਹਰ ਕਿਸੇ ਨੂੰ ਮਿਲਣ ਗਈ ਐ। ਇਹੋ ਗੱਲ ਸੁਣ ਮਹਿੰਦਰ ਸਿੰਘ ਗੁੱਸੇ ਵਿੱਚ ਆ ਗਿਆ ਤੇ ਉੱਚੀ ਦੇਣੀ ਜੀਤੀ ਨੂੰ ਆਵਾਜ਼ ਲਗਾਈ। ਘਰ ਦੇ ਬਾਕੀ ਵੀ ਉੱਠ ਗਏ ਆ, ਪਰ ਜੀਤੀ ਨੂੰ ਉੱਥੇ ਨਾ ਦੇਖ ਸਭ ਹੈਰਾਨ ਹਨ। ਮਹਿੰਦਰ ਸਿੰਘ ਆਪ ਅੰਦਰ ਗਿਆ ਦੇਖਣ, ਜੀਤੀ ਸੱਚਮੁੱਚ ਹੀ ਨਹੀਂ ਸੀ। ਜੀਤੀ ਬਾਹਰ ਹੀ ਪਾਥੀਆਂ ਦੀ ਸਰਾੜੀ ਪਿੱਛੇ ਲੁਕ ਛੁਪ ਗਈ ਸੀ। ਭਿੰਦਰ ਵੀ ਆ ਗਿਆ ਸੀ ਹੁਣ, ਉਹ ਵੀ ਦੇਖ ਪੁੱਛਣ ਲੱਗਾ ਕਿ ਕੀ ਹੋ ਰਿਹਾ ਇਹੋ। ਮਹਿੰਦਰ ਸਿੰਘ ਨੇ ਜਿੰਦਰ ਨੂੰ ਅੰਦਰ ਆਉਣ ਨੂੰ ਕਿਹਾ। ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਕੋਈ ਆਖ ਰਿਹਾ ਸੀ, ਦੇਖ ਲਓ, ਮਹਿੰਦਰ ਸਿੰਘ ਤੇ ਕੁੜੀਆਂ ਨੂੰ ਬਾਹਰ ਨਹੀਂ ਸੀ ਨਿਕਲਣ ਦਿੰਦਾ। ਘਰੋਂ ਜਿਹਨੇ ਵਿਗੜਨਾ ਹੁੰਦਾ ਉਹ ਘਰੇ ਬੈਠਾ ਹੀ ਵਿਗੜ ਜਾਂਦਾ। ਸਾਰੇ ਪਿੰਡ ਵਿੱਚ ਜੀਤੀ ਦਾ ਰੌਲਾ ਪੈ ਗਿਆ ਕਿ ਕੂਣੀ ਮਾਰਾਂ ਦੇ ਮੁੰਡੇ ਨਾਲ ਦੇਖੀ ਸੀ ਹੱਥ ਫੜੀ ਜਾਂਦੀ। ਸਭ ਆਖ ਰਹੇ ਸੀ। ਲੋਕੀ ਗੱਲਾਂ ਕਰ ਰਹੇ ਆਪਣੇ ਆਪਣੇ ਘਰ ਚਲੇ ਗਏ ਸੀ। ਭਿੰਦਰ ਨੂੰ ਬਹੁਤ ਗੁੱਸਾ ਸੀ। ਉਹਨੇ ਸਾਰਾ ਜਿੰਦਰ ਤੇ ਉਤਾਰ ਦਿੱਤਾ ਉਹਨੂੰ ਕੁੱਟ-ਕੁੱਟ, ਇਹੋ ਤੇਰਾ ਹੀ ਕਸੂਰ ਹੈ, ਖੇਹ ਖਾਂਦੀ ਫਿਰਦੀ ਤੇਰੀ, ਤੈਨੂੰ ਘਰ ਬੈਠੀ ਨੂੰ ਨਹੀਂ ਪਤਾ ਲੱਗਦਾ ਕਿ ਕੁੜੀ ਕਿੱਥੇ ਖੇਹ ਖਾਂਦੀ ਫਿਰਦੀ ਤੇਰੀ। ਮਹਿੰਦਰ ਸਿੰਘ ਨੂੰ ਤੇ ਪਹਿਲਾਂ ਹੀ ਬੁਖਾਰ ਹੋਇਆ ਸੀ। ਉਹ ਮੰਜੇ ਤੇ ਡਿੱਗ ਪਿਆ ਤੇ ਭਿੰਦਰ ਨੂੰ ਆਖਦਾ, ਕੁੜੀ ਨੂੰ ਲੱਭ ਕਿੱਥੇ ਐ ਤੇ ਜਲਦੀ ਕੋਈ ਮੁੰਡਾ ਦੇਖ, ਇਹਨੂੰ ਤੋਰ ਦੇ, ਮੇਰੀ ਬਹੁਤ ਬੇਇੱਜ਼ਤੀ ਹੋਈ ਐ ਇਹਦੇ ਕਰਕੇ। ਭਿੰਦਰ ਕਹਿੰਦਾ, ਬਾਪੂ ਰਹਿਣ ਦੇ ਉਹਨੂੰ ਜਿੱਥੇ ਗਈ, ਹੁਣ ਮੈਂ ਨਹੀਂ ਘਰ ਵੜਨ ਦਿੰਦਾ। ਮਹਿੰਦਰ ਸਿੰਘ ਕਹਿੰਦਾ, ਨਹੀਂ ਭਿੰਦਰ, ਆਪਣੇ ਹੱਥੀਂ ਕਿਸੇ ਨਾਲ ਤੋਰ ਦਿੰਦੇ ਆਂ। ਇੰਨੇ ਨੂੰ ਜੀਤੀ ਗੇਟ ਵਿੱਚ ਖੜ੍ਹੀ ਸੋਚ ਰਹੀ ਕਿ ਕੁੱਟ ਤੇ ਬਹੁਤ ਪੈਣੀ ਆ, ਕੀ ਕਰਾਂ ਹੁਣ। ਭਿੰਦਰ ਨੇ ਦੇਖ ਲਿਆ ਉਹਨੂੰ ਤੇ ਗੇਟ ਵਿੱਚ ਹੀ ਕੁੱਟਣਾ ਸ਼ੁਰੂ ਕਰ ਦਿੱਤਾ। ਭਜਨੋਂ ਨੇ ਰੌਲਾ ਪਾ ਉਹਨੂੰ ਛਡਾਇਆ ਕਿ ਭਿੰਦਰ ਵੱਸ ਕਰ, ਇਹੋ ਮਰ ਜਾਊ। 4 ਦਿਨ ਜੀਤੀ ਨੂੰ ਘਰ ਕਿਸੇ ਨੇ ਵੀ ਨਾ ਬੁਲਾਇਆ। ਇੱਕ ਭਜਨੋਂ ਉਹਦੀ ਦਾਦੀ ਨੇ ਰੋਟੀ ਪੁੱਛੀ ਤੇ ਆਖਿਆ, ਮੈਂ ਤੈਨੂੰ ਕਿਹਾ ਸੀ ਧੀਏ, ਕਸੂਰ ਹਮੇਸ਼ਾ ਕੁੜੀ ਦਾ ਹੀ ਹੁੰਦਾ। ਜੀਤੀ ਨੂੰ ਸੁਖਦੇਵ ਤੇ ਬਹੁਤ ਗੁੱਸਾ ਸੀ। ਜੀਤੀ ਸੁਖਦੇਵ ਦੇ ਬੋਲੇ ਮਿੱਠੇ ਬੋਲਾਂ ਵਿੱਚ ਫਸ ਗਈ ਸੀ ਅਣਜਾਣੇ ਵਿੱਚ। ਜੀਤੀ ਦੀ ਛੋਟੀ ਭੂਆ ਭੋਲੀ ਜਿੱਥੇ ਵਿਆਹੀ ਹੋਈ ਸੀ, ਪਿੰਡ ਦੀ ਇੱਕ ਹੋਰ ਕੁੜੀ ਬਿੰਦਰ ਵੀ ਉਸ ਪਿੰਡ ਹੀ ਵਿਆਹੀ ਸੀ। ਬਿੰਦਰ ਇੱਕ ਦਿਨ ਭੋਲੀ ਦੇ ਘਰ ਗਈ ਤੇ ਆਖਦੀ, ਭੋਲੀ, ਮੈਂ ਪੇਕੇ ਗਈ ਦੀ ਇਹੋ ਜੀਤੀ ਦਾ ਬਹੁਤ ਰੌਲਾ ਪੈ ਗਿਆ ਕੂਣੀ ਮਰਾਂ ਦੇ ਮੁੰਡੇ ਨਾਲ।
ਭੋਲੀ ਕਹਿੰਦੀ, ਇਹੋ ਕੀ ਆਖਦੀ ਤੂੰ? ਪਿੰਦਰ ਕਹਿੰਦੀ, ਮੈਂ ਸੱਚ ਆਖਦੀ ਆਂ, ਤੇਰਾ ਬਾਪੂ ਮੁੰਡਾ ਲੱਭਦਾ ਜੀਤੀ ਲਈ, ਕਹਿੰਦਾ ਜਿੱਦਾਂ ਦਾ ਵੀ ਹੋਵੇ ਵਿਆਹ ਦੇਣੀ ਆ ਜਲਦੀ। ਭੋਲੀ ਦੀ ਸੱਸ ਭੇਜੇ ਨੇ ਗੱਲ ਸੁਣ ਲਈ ਸਾਰੀ। ਬਿੰਦਰ ਦੇ ਜਾਣ ਤੋਂ ਬਾਅਦ ਆਖਦੀ ਕਿ ਭੋਲੀ, ਆਪਣੀ ਭਤੀਜੀ ਦਾ ਮੇਜਰ ਨਾਲ ਕਰਵਾ ਦੇ ਸਾਕ। ਭੋਲੀ ਕਹਿੰਦੀ, ਬੇਬੇ, ਮੇਜਰ ਤੇ ਉਮਰ ਦਾ ਜ਼ਿਆਦਾ। ਗੇਜੋ ਕਹਿੰਦੀ, ਹੋਰ ਤੇ ਕੋਈ ਰਿਸ਼ਤਾ ਵੀ ਨਹੀਂ ਜੁੜਨਾ ਉਹਨੂੰ, ਦੇਖੀਂ ਤੂੰ। ਮੇਜਰ ਭੋਲੀ ਦਾ ਦਿਓਰ ਹੁੰਦਾ ਤੇ ਉਹਦੀ ਘਰ ਵਾਲੀ ਮੁੱਕ ਚੁੱਕੀ ਹੁੰਦੀ, ਇੱਕ ਮੁੰਡਾ ਹੁੰਦਾ 5 ਸਾਲਾਂ ਦਾ ਉਹਦਾ। ਭੋਲੀ ਦੀ ਸੱਸ ਨੇ ਆਪਣੇ ਵੱਡੇ ਮੁੰਡੇ ਨਾਲ ਗੱਲ ਕੀਤੀ। ਉਹ ਵੀ ਆਖਦਾ ਕਿ ਕੁੜੀ ਛੋਟੀ ਆ ਉਮਰ ਦੀ। ਪਰ ਗੇਜੋ ਨੂੰ ਲਾਲਚ ਸੀ ਕਿ ਉਹਦੇ ਮੁੰਡੇ ਦਾ ਘਰ ਵਸ ਜਾਏ। ਕਿਸੇ ਦੀ ਮਜਬੂਰੀ ਵਿੱਚੋਂ ਵੀ ਹਰ ਕੋਈ ਆਪਣਾ ਸਵਾਰਥ ਲੱਭਦਾ। ਉਹਨੂੰ ਭੋਲੀ ਤੇ ਉਹਦੇ ਘਰ ਵਾਲੇ ਮੀਤ ਨੂੰ ਜੀਤੀ ਦੇ ਰਿਸ਼ਤੇ ਬਾਰੇ ਪੁੱਛਣ ਲਈ ਭੋਲੀ ਦੇ ਪੇਕੇ ਭੇਜ ਦਿੱਤਾ। ਮੀਤ ਨੇ ਸਾਰੀ ਗੱਲ ਮਹਿੰਦਰ ਸਿੰਘ ਨਾਲ ਕੀਤੀ ਤੇ ਉਹ ਮੰਨ ਗਿਆ ਤੇ ਆਖਦਾ ਕਿ ਕੱਲ੍ਹ ਹੀ ਤੋਰ ਦੇਣੀ ਆ ਮੈਂ। ਅਗਲੇ ਦਿਨ ਹੀ ਪਿੰਡੋਂ ਬਾਹਰ ਗੁਰਦੁਆਰਾ ਸਾਹਿਬ ਜਾ ਕੇ ਲਾਵਾਂ ਕਰਵਾ ਜੀਤੀ ਮੇਜਰ ਨਾਲ ਤੋਰ ਦਿੱਤੀ। ਜੀਤੀ ਬਹੁਤ ਹੀ ਡਰੀ ਬੈਠੀ ਹੋਈ ਸੀ ਤੇ ਮੇਜਰ ਅੰਦਰ ਆਇਆ। ਜੀਤੀ ਦੀਆਂ ਅੱਖਾਂ ਵਿੱਚ ਹੰਝੂ ਦੇਖ ਮੇਜਰ ਉਸ ਕੋਲ ਗਿਆ ਤੇ ਉਹਦੇ ਹੰਝੂ ਪੂੰਝਣ ਲੱਗਾ। ਮੇਜਰ ਕਹਿੰਦਾ, ਜੀਤੀ, ਮੈਨੂੰ ਸਭ ਪਤਾ ਹੈ ਕਿ ਤੇਰਾ ਵਿਆਹ ਕਿਹੜੇ ਹਾਲਾਤਾਂ ਕਰਕੇ ਹੋਇਆ। ਮੈਂ ਇਹੋ ਵਿਆਹ ਨਹੀਂ ਸੀ ਕਰਨਾ ਚਾਹੁੰਦਾ, ਪਰ ਜਦੋਂ ਮੈਂ ਭਾਬੀ ਤੇ ਪਿੰਦਰ ਦੀ ਗੱਲ ਸੁਣੀ ਕਿ ਉਹ ਜਲਦੀ ਵਿੱਚ ਤੁਹਾਡਾ ਵਿਆਹ ਕਿਤੇ ਵੀ ਕਰਨ ਨੂੰ ਤਿਆਰ ਹੈ, ਤੇ ਮੈਂ ਸੋਚਿਆ ਕਿ ਤੁਸੀਂ ਕਿਤੇ ਐਵੇਂ ਨਾ ਫਸ ਜਾਇਓ, ਇਸ ਲਈ ਮੈਂ ਵਿਆਹ ਲਈ ਹਾਂ ਕਰ ਦਿੱਤੀ ਸੀ। ਮੈਂ ਤੇ ਕਦੇ ਵੀ ਕਿਸੇ ਨਾਲ ਵੀ ਨਹੀਂ ਸੀ ਵਿਆਹ ਕਰਵਾਉਣਾ ਚਾਹੁੰਦਾ। ਮੇਰਾ ਪੁੱਤ ਹੈਪੀ ਹੀ ਮੇਰਾ ਸਭ ਕੁਝ ਆ। ਇੰਨੇ ਨੂੰ ਹੈਪੀ ਨੇ ਆਵਾਜ਼ ਮਾਰੀ, ਡੈਡੀ, ਕਿੱਥੇ ਆ ਤੁਸੀਂ? ਮੈਨੂੰ ਨੀਂਦ ਨਹੀਂ ਆਉਂਦੀ। ਮੇਜਰ ਆ ਗਿਆ ਪੁੱਤ, ਮੈਂ ਆਖਦਾ ਕਮਰੇ ਤੋਂ ਬਾਹਰ ਚਲਾ ਗਿਆ ਤੇ ਜੀਤੀ ਨੂੰ ਕਿਹਾ, ਹੁਣ ਰੋਣਾ ਨਹੀਂ। ਸੁਖਦੇਵ ਦੇ ਬਾਪੂ ਭਾਗ ਸਿੰਘ ਨੇ ਸੁਖਦੇਵ ਨੂੰ ਬਹੁਤ ਸੁਣਾਇਆ ਸੀ ਕਿ ਤੂੰ ਬਹੁਤ ਵੱਡੀ ਗਲਤੀ ਕੀਤੀ ਹੈ ਆਪਣੇ ਚਾਚੇ ਨਾਲ ਮਿਲ ਕੇ। ਭਾਗ ਸਿੰਘ ਆਪਣੇ ਭਰਾ ਤੇਜਾ ਤੋਂ ਉਲਟ ਬਹੁਤ ਹੀ ਭਲਾ ਇਨਸਾਨ ਸੀ। ਉਹਨੂੰ ਬਹੁਤ ਦੁੱਖ ਸੀ ਕਿ ਉਹਦੇ ਪੁੱਤਰ ਦੀ ਗਲਤੀ ਨਾਲ ਇੱਕ ਕੁੜੀ ਦੀ ਸਾਰੀ ਜ਼ਿੰਦਗੀ ਖਰਾਬ ਹੋ ਗਈ ਸੀ। ਸੁਖਦੇਵ ਹੁਣ ਬਹੁਤ ਪਛਤਾ ਰਿਹਾ ਸੀ ਕਿ ਉਹਨੂੰ ਚਾਚੇ ਦੀ ਗੱਲ ਨਹੀਂ ਸੀ ਸੁਣਨੀ ਚਾਹੀਦੀ। ਸੁਖਦੇਵ ਦੇ ਦਿਮਾਗ ਵਿੱਚ ਹੁਣ ਹਰ ਵੇਲੇ ਜੀਤੀ ਹੀ ਘੁੰਮਦੀ ਸੀ। ਉਹ ਸੋਚ-ਸੋਚ ਕੇ ਪਰੇਸ਼ਾਨ ਹੋਈ ਜਾਂਦਾ ਕਿ ਉਹਦੇ ਕਰਕੇ ਜੀਤੀ ਦਾ ਵਿਆਹ ਇੱਕ ਦਹਾਜੂ ਨਾਲ ਹੋਇਆ। ਸੁਖਦੇਵ ਹੁਣ ਅਕਸਰ ਹੀ ਸ਼ਰਾਬ ਦੇ ਨਸ਼ੇ ਵਿੱਚ ਰਹਿੰਦਾ।
ਜੀਤੀ ਥੋੜ੍ਹੇ ਦਿਨ ਇਹੋ ਘਟਨਾ ਨੂੰ ਯਾਦ ਕਰ ਉਦਾਸ ਹੁੰਦੀ, ਪਰ ਘਰ ਵਿੱਚ ਬੱਚਿਆਂ ਨਾਲ ਉਹਦਾ ਮਨ ਲੱਗ ਗਿਆ ਸੀ। ਜੀਤੀ ਦੀ ਭੂਆ ਦੀਆਂ ਦੋ ਕੁੜੀਆਂ ਜੀਤੀ ਤੋਂ ਥੋੜ੍ਹਾ ਹੀ ਛੋਟੀਆਂ ਸਨ ਉਮਰ ਵਿੱਚ ਤੇ ਮੁੰਡਾ ਤੇ ਜੀਤੀ ਤੋਂ ਸਾਲ ਕੁ ਹੀ ਵੱਡਾ ਹੀ ਸੀ। ਜੀਤੀ ਦੀ ਭੂਆ ਭੋਲੀ, ਜੋ ਹੁਣ ਉਹਦੀ ਜੇਠਾਣੀ ਸੀ, ਬਹੁਤ ਕਰਦੀ ਸੀ ਜੀਤੀ ਦਾ। ਜੀਤੀ ਨੂੰ ਕੋਈ ਕੰਮ ਨਾ ਕਰਨ ਦਿੰਦੀ। ਮੇਜਰ ਵੀ ਬਹੁਤ ਖਿਆਲ ਰੱਖਦਾ ਸੀ ਜੀਤੀ ਦਾ। ਜੀਤੀ ਨੂੰ ਪੂਰੀ ਖੁੱਲ੍ਹ ਖੇਲ ਸੀ ਘਰ ਵਿੱਚ। ਜੀਤੀ ਨੂੰ ਉਹਦੀ ਭੂਆ ਦੇ ਨਿਆਣੇ ਭੈਣ ਆਖ ਬੁਲਾਉਂਦੇ ਸਨ ਤੇ ਮੇਜਰ ਦੇ ਮੁੰਡੇ ਹੈਪੀ ਨੇ ਵੀ ਉਹਨਾਂ ਨਾਲ ਪਿੱਛੇ ਲੱਗ ਜੀਤੀ ਨੂੰ ਭੈਣ ਆਖ ਦੇਣਾ। ਪੇਜੋ ਨੇ ਹੈਪੀ ਨੂੰ ਸਮਝਾਇਆ ਕਿ ਇਹੋ ਤੇਰੀ ਮੰਮੀ ਆ। ਹੈਪੀ ਹੈਰਾਨ ਹੋ ਕੇ ਆਪਣੇ ਬਾਪੂ ਨੂੰ ਪੁੱਛਣ ਲੱਗਾ, ਡੈਡੀ, ਬੇਬੇ ਆਖਦੀ ਇਹੋ ਜੀਤੀ ਤੇਰੀ ਮੰਮੀ ਐ, ਕੀ ਮੰਮੀ ਵੀ ਇੰਨੀ ਛੋਟੀ ਉਮਰ ਦੀ ਹੁੰਦੀ ਆ? ਮੇਜਰ ਹੈਪੀ ਦੀ ਗੱਲ ਸੁਣ ਕੁਝ ਨਾ ਬੋਲਿਆ। ਮੇਜਰ ਦੇ ਦਿਲ ਵਿੱਚ ਵੀ ਕਈ ਵਾਰ ਇਹੋ ਖਿਆਲ ਆਇਆ ਸੀ ਕਿ ਜੀਤੀ ਉਮਰ ਦੀ ਨਿਆਣੀ ਆ। ਮੇਜਰ ਜੀਤੀ ਨੂੰ ਖੁਸ਼ ਦੇਖਣਾ ਚਾਹੁੰਦਾ ਸੀ ਬਸ। ਉਹਨੇ ਜੀਤੀ ਨੂੰ ਕਿਹਾ, ਜੀਤੀ, ਤੂੰ 10ਵੀਂ ਕੀਤੀ ਐ, ਭਾਬੀ ਦੱਸਦੀ ਸੀ ਕਿ ਤੈਨੂੰ ਅੱਗੇ ਪੜ੍ਹਨ ਨਹੀਂ ਦਿੱਤਾ, ਜੇਕਰ ਤੂੰ ਚਾਹੇ ਤੇ ਅੱਗੇ ਪੜ੍ਹਨ ਜਾ ਸਕਦੀ ਆਂ। ਜੀਤੀ ਕਹਿੰਦੀ, ਨਹੀਂ, ਹੁਣ ਚੰਗਾ ਨਹੀਂ ਲੱਗਦਾ। ਮੇਜਰ ਕਹਿੰਦਾ, ਚੰਗਾ ਕਿਉਂ ਨਹੀਂ ਲੱਗਦਾ, ਮੈਂ ਭਾਬੀ ਨਾਲ ਗੱਲ ਕਰਦਾ। ਮੇਜਰ ਭੋਲੀ ਨੂੰ ਆਖਦਾ ਕਿ ਜੀਤੀ ਨੂੰ ਜੇਕਰ ਅਸੀਂ ਅੱਗੇ ਪੜ੍ਹਾ ਲਈਏ। ਗੇਜੋ ਨੇ ਸੁਣ ਲਿਆ। ਉਹ ਆਖਦੀ, ਪੜ੍ਹ ਕੇ ਕਿੱਡਾ ਜੱਜ ਲੱਗਣਾ ਇਹਨੇ, ਕੋਈ ਲੋੜ ਨਹੀਂ ਇਹਨੂੰ ਪੜ੍ਹਾਉਣ ਦੀ। ਇਹਦੇ ਦਾਦੇ ਨੇ ਕਿਉਂ ਨਾ ਪੜ੍ਹਾਈ ਕਿ ਕਿਤੇ ਕਿਸੇ ਨਾਲ ਚੱਕਰ ਨਾ ਚੱਲ ਜਾਵੇ ਇਹਦਾ ਬਾਹਰ, ਪਰ ਇਹਨੇ ਤਾਂ ਘਰੇ। ਮੇਜਰ ਕਹਿੰਦਾ, ਬਸ ਕਰ ਬੇਬੇ। ਗੇਜੋ ਕਹਿੰਦੀ, ਮੈਂ ਤੇ ਇਹੋ ਸੋਚਿਆ ਸੀ ਕਿ ਤੇਰੀ ਰੋਟੀ ਪੱਕਦੀ ਹੋ ਜਾਊ, ਤੂੰ ਤੇ ਹੋਰ ਹੀ ਪਾਸੇ ਤੁਰ ਪਿਆ, ਇਹਨੂੰ ਘਰੋਂ ਕੱਢ ਕਿਤੇ ਆਪਣੇ ਪੈਰੀਂ ਨਾ ਕੁਹਾੜਾ ਮਾਰ ਲਈਂ। ਜੀਤੀ ਬੇਬੇ ਦੀਆਂ ਗੱਲਾਂ ਸੁਣ ਰੋਣ ਲੱਗ ਪਈ ਤੇ ਮੇਜਰ ਅੱਗੇ ਹੱਥ ਜੋੜ ਆਖਦੀ ਕਿ ਤੁਸੀਂ ਹੁਣ ਪੜ੍ਹਾਈ ਦੀ ਗੱਲ ਨਾ ਕਰਿਓ ਮੁੜ। ਹੈਪੀ ਜੀਤੀ ਨਾਲ ਬਹੁਤ ਕਰਦਾ ਸੀ, ਹੁਣ ਹਰ ਵੇਲੇ ਉਹਦੇ ਅੱਗੇ ਪਿੱਛੇ ਘੁੰਮਦੇ ਰਹਿਣਾ। ਜੀਤੀ ਵੀ ਬਹੁਤ ਕਰਦੀ ਸੀ ਹੈਪੀ ਦਾ। ਉਹਨੂੰ ਨਹਾਉਣਾ, ਜੂੜਾ ਕਰਨਾ ਤੇ ਰੋਟੀ ਖਿਲਾਉਣੀ ਸਭ ਜੀਤੀ ਹੀ ਕਰਦੀ। ਹੈਪੀ ਹੁਣ ਆਪਣੇ ਬਾਪ ਨਾਲ ਨਹੀਂ ਸੌਂਦਾ ਸੀ, ਹੁਣ ਜੀਤੀ ਨਾਲ ਹੀ ਸੌਣ ਲੱਗ ਪਿਆ। ਗੇਜੋ ਬਹੁਤ ਨਿਗਾਹ ਰੱਖਦੀ ਸੀ ਉਹਨਾਂ ਤੇ। ਮੇਜਰ ਨੂੰ ਆਖਦੀ ਕਿ ਤੂੰ ਇੱਥੇ ਕੀ ਕਰਦਾ ਇਕੱਲਾ ਪਿਆ, ਆਪਣੇ ਟੱਬਰ ਨਾਲ ਜਾ ਕੇ ਪੈ। ਮੇਜਰ ਬੇਬੇ ਦੀ ਗੱਲ ਨੂੰ ਅਣਸੁਣਿਆ ਕਰ ਦਿੰਦਾ। ਜੀਤੀ ਦੇ ਪੇਕਿਆਂ ਤੋਂ ਸੁਨੇਹਾ ਆਇਆ ਸੀ, ਲਾਗੀ ਹੱਥ ਕਿ ਉਸ ਤੋਂ ਛੋਟੀ ਦੀਪੋ ਦਾ ਵਿਆਹ ਆ। ਲਾਗੀ ਨੇ ਭੋਲੀ ਤੇ ਉਹਦੇ ਘਰ ਵਾਲੇ ਨੂੰ ਵਿਆਹ ਦਾ ਸੱਦਾ ਪੱਤਰ ਦਿੱਤਾ ਤੇ ਮਿੱਠਾ ਵੀ, ਪਰ ਜੀਤੀ ਨੂੰ ਆਉਣ ਬਾਰੇ ਕੁਝ ਨਾ ਕਿਹਾ। ਭੋਲੀ ਨੇ ਲਾਗੀ ਨੂੰ ਪੁੱਛਿਆ ਕਿ ਦੀਪੋ ਤੇ ਅਜੇ ਪੜ੍ਹਦੀ ਸੀ, ਉਹਦੀ 10ਵੀਂ ਨਹੀਂ ਹੋਈ ਹੋਣੀ ਹਜੇ। ਲਾਗੀ ਨੇ ਦੱਸਿਆ ਕਿ ਮਹਿੰਦਰ ਸਿੰਘ ਚਾਚਾ ਜੀ ਨੇ ਸਾਰੀਆਂ ਕੁੜੀਆਂ ਨੂੰ ਪੜ੍ਹਨੋਂ ਹਟਾ ਲਿਆ, ਸਿਰਫ ਜੱਸਾ ਹੀ ਜਾਂਦਾ ਪੜ੍ਹਨ ਹੁਣ। ਭੋਲੀ ਨੇ ਲਾਗੀ ਨੂੰ ਰੋਟੀ ਪਾਣੀ ਖਿਲਾ ਸ਼ਗਨ ਦਿੱਤਾ ਤੇ ਉਹ ਚਲੇ ਗਿਆ।
ਜੀਤੀ ਅੰਦਰ ਰੋਈ ਜਾ ਰਹੀ ਸੀ। ਬਾਹਰ ਹੈਪੀ ਨੇ ਆਪਣੇ ਡੈਡੀ ਨੂੰ ਦੱਸਿਆ ਕਿ ਛੋਟੀ ਮੰਮੀ ਰੋਂਦੀ ਹੈ। ਮੇਜਰ ਨੇ ਕਿਹਾ, ਜੀਤੀ ਕੀ ਗੱਲ ਹੋਈ, ਰੋਈ ਕਿਉਂ ਜਾਂਦੀ ਆ? ਤੈਨੂੰ ਵਿਆਹ ਲਈ ਨਹੀਂ ਕਿਹਾ ਇਸ ਲਈ? ਜੀਤੀ ਕਹਿੰਦੀ, ਨਹੀਂ, ਵਿਆਹ ਤੇ ਮੈਂ ਓਦਾਂ ਵੀ ਨਹੀਂ ਸੀ ਜਾਣਾ, ਜੇਕਰ ਉਹ ਬੁਲਾਉਂਦੇ ਵੀ। ਮੇਰੀਆਂ ਭੈਣਾਂ ਦੀ ਪੜ੍ਹਾਈ ਮੇਰੇ ਕਰਕੇ ਵਿੱਚ ਹੀ ਰਹਿ ਗਈ। ਦੀਪੇ ਨੂੰ ਇੰਨਾ ਚਾਅ ਸੀ 10ਵੀਂ ਚੰਗੇ ਨੰਬਰਾਂ ਨਾਲ ਕਰਨ ਦਾ। ਮੇਜਰ ਕਹਿੰਦਾ, ਤੂੰ ਆਪਣੇ ਆਪ ਨੂੰ ਕਸੂਰਵਾਰ ਕਿਉਂ ਮੰਨਦੀ ਆ? ਭੋਲੀ ਕਹਿੰਦੀ, ਵਿਆਹ ਜਾਣ ਲਈ ਤਿਆਰੀ ਕਰਨ ਲੱਗੀ। ਵਿਆਹ ਤੋਂ ਇੱਕ ਦਿਨ ਪਹਿਲਾਂ ਜਾਣਾ ਸੀ ਭੋਲੀ ਤੇ ਮੀਤ ਦੇ ਨਾਲ। ਛੋਟੀ ਕੁੜੀ ਨੇ ਜਾਣਾ ਸੀ, ਵੱਡੇ ਬੱਚੇ ਨਹੀਂ ਸੀ ਮੰਨੇ ਜਾਣ। ਭੋਲੀ ਨੇ ਜੀਤੀ ਨੂੰ ਕਿਹਾ ਕਿ ਤੂੰ ਵੀ ਚਲੇ ਚੱਲ ਮੇਰੇ ਨਾਲ। ਜੀਤੀ ਆਖਦੀ, ਨਹੀਂ ਭੂਆ, ਮੇਰੇ ਉੱਥੇ ਜਾਣ ਦਾ ਮਨ ਨਹੀਂ। ਭੋਲੀ ਨੇ ਫਿਰ ਬਹੁਤ ਜ਼ੋਰ ਵੀ ਨਾ ਪਾਇਆ ਜੀਤੀ ਨੂੰ ਜਾਣ ਲਈ, ਕਿਉਂਕਿ ਉਹਦੇ ਬਾਪ ਨੇ ਬੁਰਾ ਮੰਨਣਾ ਸੀ ਜੀਤੀ ਨੂੰ ਦੇਖ। ਉਹ ਤਿੰਨੇ ਜਾਣੇ ਵਿਆਹ ਚਲੇ ਗਏ। ਸੁਖਦੇਵ ਹੁਣ ਹਰ ਵੇਲੇ ਸ਼ਰਾਬ ਦੇ ਨਸ਼ੇ ਵਿੱਚ ਰਹਿੰਦਾ ਸੀ। ਇੱਕੋ ਗੱਲ ਹੀ ਉਹਦੇ ਮੂੰਹ ਤੇ ਹੁੰਦੀ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਜੀਤੀ ਕੋਲੋਂ ਮਾਫ਼ੀ ਮੰਗਣਾ ਚਾਹੁੰਦਾ। ਸੁਖਦੇਵ ਦੇ ਬੇਬੇ ਬਾਪੂ ਬਹੁਤ ਹੀ ਪਰੇਸ਼ਾਨੀ ਵਿੱਚ ਸੀ। ਉਹਨਾਂ ਸੋਚਿਆ ਕਿ ਜੇਕਰ ਏਦਾਂ ਵਿਆਹ ਕਰ ਦਿੱਤਾ ਜਾਵੇ ਤੇ ਸ਼ਾਇਦ ਇਹੋ ਠੀਕ ਹੋ ਜਾਵੇ। ਸੁਖਦੇਵ ਦੇ ਬਾਪੂ ਨੇ ਉਹਦੀ ਬੇਬੇ ਨੂੰ ਕਿਹਾ, ਹਰਬੰਸਪੁਰੇ ਨੂੰ ਤੂੰ ਇਹਦੇ ਰਿਸ਼ਤੇ ਲਈ ਆਪਣੀ ਭੈਣ ਨੂੰ ਆਖ, ਉਹਨੇ ਪਹਿਲਾਂ ਵੀ ਬਹੁਤ ਵਧੀਆ ਰਿਸ਼ਤੇ ਲੱਭੇ ਆ ਸਾਡੀ ਧੀਆਂ ਵਾਸਤੇ। ਸੁਖਦੇਵ ਦੀ ਮਾਂ ਉਸ ਦਿਨ ਹੀ ਬੱਸ ਚੜ੍ਹ ਗਈ, ਆਪਣੀ ਭੈਣ ਦੇ ਪਿੰਡ ਚਲੇ ਗਏ। ਭੋਲੀ ਹੁਣੀਂ ਵਿਆਹ ਦੇਖ ਅਗਲੇ ਦਿਨ ਵਾਪਸ ਆ ਗਏ ਸੀ। ਜੀਤੀ ਨੇ ਪੁੱਛਿਆ ਕਿ ਬੇਬੇ, ਦਾਦੀ ਤੇ ਬਾਕੀ ਸਭ ਠੀਕ ਹਨ ਭੂਆ? ਭੋਲੀ ਆਖਦੀ, ਠੀਕ ਹੈ ਸਭ, ਬਾਪੂ ਬਿਮਾਰ ਜਿਹਾ ਜ਼ਿਆਦਾ। ਜੀਤੀ ਕਹਿੰਦੀ, ਅੱਛਾ, ਦੀਪੋ ਦੇ ਸਹੁਰੇ ਕਿੱਥੇ ਹਨ, ਕਿਵੇਂ ਦਾ ਉਹਦਾ ਪ੍ਰਾਹੁਣਾ? ਭੋਲੀ ਕਹਿੰਦੀ, ਉਹ ਸ਼ਹਿਰ ਰਹਿੰਦੇ ਆ, ਮੁੰਡਾ ਸਰਕਾਰੀ ਕਲਰਕ ਲੱਗਾ ਹੈ ਕਿਸੇ ਦਫ਼ਤਰ ਤੇ, ਓਦਾਂ ਥੋੜ੍ਹਾ ਉਹਦੀ ਲੱਤ ਵਿੱਚ ਨੁਕਸ ਹੈ, ਚੱਲ ਕੋਈ ਨੀ, ਸਰਕਾਰੀ ਨੌਕਰੀ ਹੈ ਉਹਦੀ। ਇੰਨੇ ਨੂੰ ਮੇਜਰ ਖੇਤੋਂ ਵਿੱਚੋਂ ਆਇਆ ਤੇ ਜੀਤੀ ਨੇ ਪਾਣੀ ਦਾ ਗਿਲਾਸ ਉਹਨੂੰ ਦਿੱਤਾ ਤੇ ਮੇਜਰ ਭੋਲੀ ਨੂੰ ਆਖਦਾ, ਭਾਬੀ, ਇਹੋ ਸਰਪੰਚ ਆਖਦਾ ਕਿ ਆਂਗਣਵਾੜੀ ਵਿੱਚ ਨਵੀਂ ਭੈਣ ਜੀ ਰੱਖਣੀ ਆ, ਕਿਉਂ ਨਾ ਸਰਪੰਚ ਨਾਲ ਗੱਲ ਕਰ ਜੀਤੀ ਨੂੰ ਲਗਵਾ ਦਿੰਦੇ ਆ ਨੌਕਰੀ ਤੇ, ਇਹਦਾ ਮਨ ਹੋਰ ਪਾਸੇ ਹੋਊ। ਭੋਲੀ ਆਖਦੀ, ਹਾਂ ਇਹੋ ਠੀਕ ਹੈ, ਤੂੰ ਅੱਜ ਹੀ ਗੱਲ ਕਰ ਜਾ ਕੇ ਸਰਪੰਚ ਨਾਲ। ਮੇਜਰ ਸਰਪੰਚ ਨਾਲ ਗੱਲ ਕਰਨ ਜਾਂਦਾ ਤੇ ਸਰਪੰਚ ਆਖਦਾ, ਇਹੋ ਤੇ ਬਹੁਤ ਵਧੀਆ, ਮੈਂ ਸਹਿਮਤ ਆ ਜੀਤੀ ਨੂੰ ਨੌਕਰੀ ਤੇ ਰੱਖਣ ਲਈ, ਪਿੰਡ ਦੀ ਨੂੰਹ ਨੂੰ ਪਹਿਲ ਹੁੰਦੀ ਇਹੋ ਨੌਕਰੀ ਲਈ। ਮੇਜਰ ਸਰਪੰਚ ਦਾ ਧੰਨਵਾਦ ਕਰ ਵਾਪਸ ਆ ਜਾਂਦਾ ਤੇ ਘਰ ਆ ਸਭ ਨੂੰ ਦੱਸਦਾ ਕਿ ਸਰਪੰਚ ਨੇ ਹਾਂ ਆਖ ਦਿੱਤੀ।
ਥੋੜ੍ਹੀ ਬਹੁਤ ਕਾਗਜ਼ੀ ਕਾਰਵਾਈ ਹੋਣੀ ਹੈ, ਅਜੇ ਮਹੀਨੇ ਤੱਕ ਜੀਤੀ ਨੌਕਰੀ ਤੇ ਜਾ ਸਕਦੀ ਆ। ਬਾਕੀ ਸਭ ਬਹੁਤ ਖੁਸ਼ ਸਨ, ਖਾਸ ਕਰਕੇ ਭੋਲੀ ਕਿ ਮੇਰੀ ਭਾਣਜੀ ਆਂਗਣਵਾੜੀ ਭੈਣ ਜੀ ਲੱਗ ਜਾਊ, ਹੋਰ ਕੀ ਚਾਹੀਦਾ। ਪਰ ਮੇਜਰ ਦੀ ਮਾਂ ਨੂੰ ਇਹੋ ਪਸੰਦ ਨਹੀਂ ਸੀ। ਮੇਜਰ ਨੇ ਸਮਝਾਇਆ ਕਿ ਬੇਬੇ, ਜ਼ਮਾਨੇ ਦੇ ਨਾਲ ਅੱਗੇ ਵਧੀਦਾ, ਉਹੀ ਪੁਰਾਣੀ ਸੋਚ ਨਹੀਂ ਰੱਖੀਦੀ ਹਮੇਸ਼ਾ। ਮਹੀਨੇ ਬਾਅਦ ਸਰਪੰਚ ਨੇ ਜੀਤੀ ਨੂੰ ਪਿੰਡ ਦੇ ਆਂਗਣਵਾੜੀ ਵਿੱਚ ਨੌਕਰੀ ਤੇ ਜਾਣ ਨੂੰ ਕਿਹਾ। ਜੀਤੀ ਨੇ ਕਦੇ ਸੋਚਿਆ ਵੀ ਨਹੀਂ ਸੀ ਉਹ ਵੀ ਨੌਕਰੀ ਕਰੂ। ਬਹੁਤ ਖੁਸ਼ ਸੀ ਉਹ। ਉਹਦੇ ਦਿਲ ਵਿੱਚ ਮੇਜਰ ਲਈ ਪਿਆਰ ਦਿਨੋਂ ਦਿਨ ਵੱਧ ਰਿਹਾ ਸੀ। ਜਦੋਂ ਘਰ ਵਾਲਾ ਇੰਨਾ ਚੰਗਾ ਹੋਵੇ, ਇੰਨਾ ਖਿਆਲ ਰੱਖਣ ਵਾਲਾ ਹੋਵੇ ਤੇ ਉਮਰਾਂ ਦਾ ਫਾਸਲਾ ਕੋਈ ਮਾਇਨੇ ਨਹੀਂ ਰੱਖਦਾ ਫਿਰ। ਜੀਤੀ ਨੂੰ ਵੀ ਮੇਜਰ ਦੇ ਘਰ ਆਉਣ ਦੀ ਉਡੀਕ ਰਹਿੰਦੀ ਜਦੋਂ ਉਹ ਕਿਤੇ ਗਿਆ ਹੋਵੇ। ਇੱਕ ਦਿਨ ਜੀਤੀ ਦੇ ਪਿੰਡ ਸੁਨੇਹਾ ਆਇਆ ਕਿ ਮਹਿੰਦਰ ਸਿੰਘ ਨਹੀਂ ਰਿਹਾ। ਭੋਲੀ ਤੇ ਮੀਤ ਨਾਲ ਮੇਜਰ ਨੂੰ ਵੀ ਲੈ ਗਏ, ਪਰ ਜੀਤੀ ਨਾ ਗਈ। ਸੁਖਦੇਵ ਦਾ ਵਿਆਹ ਵੀ ਉਹਦੀ ਮਾਸੀ ਦੇ ਦੱਸੇ ਰਿਸ਼ਤੇ ਤੇ ਕਰ ਦਿੱਤਾ। ਸੁਖਦੇਵ ਦੀ ਘਰਵਾਲੀ ਰਾਣੋ ਬਹੁਤ ਸੋਹਣੀ ਤੇ ਸਿਆਣੀ ਕੁੜੀ ਸੀ। ਸੁਖਦੇਵ ਹੁਣ ਸ਼ਰਾਬ ਤੇ ਨਹੀਂ ਪੀਂਦਾ ਸੀ, ਪਰ ਚੁੱਪਚਾਪ ਰਹਿੰਦਾ ਸੀ। ਰਾਣੋ ਨੇ ਇੱਕ ਦਿਨ ਇਹਦਾ ਕਾਰਨ ਪੁੱਛਿਆ ਤਾਂ ਸੁਖਦੇਵ ਨੇ ਆਖਿਆ, ਕੁਝ ਨਹੀਂ, ਬਸ ਮੇਰਾ ਸੁਭਾਅ ਹੀ ਏਦਾਂ ਦਾ। ਰਾਣੋ ਕਹਿੰਦੀ, ਨਹੀਂ, ਸੁਭਾਅ ਨਹੀਂ ਹੈ ਤੁਹਾਡਾ ਏਦਾਂ ਦਾ। ਕੀ ਮੈਂ ਪਸੰਦ ਨਹੀਂ ਤੁਹਾਨੂੰ? ਇਹੋ ਗੱਲ ਆ? ਸੁਖਦੇਵ ਕਹਿੰਦਾ, ਰਾਣੋ, ਗੱਲ ਹੋਰ ਹੈ। ਸੁਖਦੇਵ ਨੇ ਸਾਰੀ ਗੱਲ ਰਾਣੋ ਨੂੰ ਦੱਸੀ ਤੇ ਆਖਿਆ, ਮੈਂ ਬਹੁਤ ਪਰੇਸ਼ਾਨ ਆ, ਮੈਂ ਜੀਤੀ ਕੋਲੋਂ ਮਾਫ਼ੀ ਮੰਗਣਾ ਚਾਹੁੰਦਾ ਹਾਂ। ਰਾਣੋ ਕਹਿੰਦੀ, ਕਿਹੜੇ ਪਿੰਡ ਵਿਆਹੀ ਹੈ ਜੀਤੀ? ਸੁਖਦੇਵ ਕਹਿੰਦਾ, ਇਹੋ ਨੇੜੇ ਹੀ ਹੈ ਪਿੰਡ ਵਸੀ। ਰਾਣੋ ਕਹਿੰਦੀ, ਮੇਰੀ ਭੂਆ ਵੀ ਉਸ ਪਿੰਡ ਹੀ ਆ। ਭੂਆ ਜਦੋਂ ਆਈ ਮੈਂ ਜੀਤੀ ਬਾਰੇ ਪੁੱਛਦੀ ਹਾਂ ਉਹਦੇ ਕੋਲੋਂ। ਤੁਸੀਂ ਫਿਕਰ ਨਾ ਕਰਿਓ, ਹੁਣ ਅਸੀਂ ਉਹਦੇ ਕੋਲੋਂ ਜਾ ਮਾਫ਼ੀ ਮੰਗ ਆਵਾਂਗੇ। ਸੁਖਦੇਵ ਕਹਿੰਦਾ, ਪਰ ਮੈਂ ਜੀਤੀ ਦੇ ਸਾਹਮਣੇ ਜਾਣ ਤੋਂ ਵੀ ਡਰਦਾ ਰਾਣੋ, ਕੀ ਮੂੰਹ ਲੈ ਕੇ ਜਾਵਾਂਗਾ? ਰਾਣੋ ਕਹਿੰਦੀ, ਕੋਈ ਗੱਲ ਨਹੀਂ, ਤੁਸੀਂ ਇਹੋ ਗੱਲ ਮੇਰੇ ਤੇ ਛੱਡ ਦਿਓ। ਮੇਜਰ ਦੀ ਪਹਿਲੀ ਘਰਵਾਲੀ ਬਲਬੀਰੋ ਦੀ ਮਾਂ ਆਪਣੇ ਦੋਹਤੇ ਹੈਪੀ ਨੂੰ ਮਿਲਣ ਆਉਂਦੀ ਜਾਂਦੀ ਰਹਿੰਦੀ ਸੀ। ਉਹ ਹੁਣ ਆਈ ਤੇ ਥੋੜ੍ਹੇ ਦਿਨ ਰਹੀ ਸੀ। ਜੀਤੀ ਨਾਲ ਉਹ ਮਾਵਾਂ ਵਾਂਗ ਹੀ ਪਿਆਰ ਕਰਦੀ, ਆਖਦੀ, ਮੇਰੀ ਧੀ ਦੀ ਜਗ੍ਹਾ ਤੂੰ ਧੀਏ। ਜੀਤੀ ਵੀ ਉਹਨੂੰ ਆਪਣੇ ਨਾਲ ਆਂਗਣਵਾੜੀ ਲੈ ਜਾਂਦੀ ਸੀ। ਉਹ ਉੱਥੇ ਬੈਠ ਖੁਸ਼ ਹੁੰਦੀ। ਬਹੁਤ ਸਾਰੀਆਂ ਔਰਤਾਂ ਆਪਣੇ ਪੋਤੇ-ਪੋਤੀਆਂ ਨੂੰ ਸਕੂਲ ਛੱਡਣ ਆਉਂਦੀਆਂ ਤੇ ਉੱਥੇ ਬੈਠ ਜਾਂਦੀਆਂ ਸੀ। ਹੁਣ ਤੇ ਜੀਤੀ ਦੀ ਸੱਸ ਵੀ ਗੇੜਾ ਮਾਰ ਆਉਂਦੀ ਸੀ ਸਕੂਲ ਜੀਤੀ ਕੋਲ। ਨਿਆਣੇ ਛੱਡਣ ਆਇਆ ਔਰਤਾਂ ਨੇ ਜਦੋਂ ਕਹਿਣਾ, ਨੀ ਗੇਜੋ, ਬਹੁਤ ਚੰਗੀ ਐ ਤੇਰੀ ਨੂੰਹ, ਸਭ ਦਾ ਬਹੁਤ ਕਰਦੀ ਐ, ਨਿਆਣੇ ਵੀ ਦੌੜੇ ਆਉਂਦੇ ਆ ਸਕੂਲ ਨੂੰ, ਇੰਨਾ ਪਿਆਰ ਕਰਦੀ ਐ ਸਭ ਦਾ।
ਜੀਤੀ ਦੀ ਸੱਸ ਐਨੀ ਗੱਲ ਸੁਣ ਖੁਸ਼ ਹੁੰਦੀ ਸੀ। ਹੈਪੀ ਨੂੰ ਹੁਣ ਜੀਤੀ ਨੇ ਪਹਿਲੀ ਕਲਾਸ ਵਿੱਚ ਦਾਖਲ ਕਰਵਾ ਦਿੱਤਾ ਸੀ। ਹੈਪੀ ਦਾ ਅਸਲ ਨਾਮ ਗੁਰਪ੍ਰੀਤ ਸੀ। ਇੱਕ ਦਿਨ ਹੈਪੀ ਦੀ ਨਾਨੀ ਜੀਤੀ ਕੋਲ ਬੈਠੀ ਆਪਣੀ ਧੀ ਬਲਵੀਰੋ ਬਾਰੇ ਦੱਸਣ ਲੱਗੀ ਕਿ ਬਲਵੀਰੋ ਦੇ ਵਿਆਹ ਤੋਂ 37 ਸਾਲ ਹੀ ਹੋਇਆ ਸੀ ਗੁਰਪ੍ਰੀਤ, ਪਰ ਬਲਵੀਰੋ ਨਾ ਰਹੀ ਇਹੋ ਖੁਸ਼ੀ ਦੇਖਣ ਨੂੰ। ਬਹੁਤ ਪਿਆਰ ਸੀ ਦੋਨਾਂ ਜੀਆਂ ਦਾ। ਮੇਜਰ ਤੇ ਚੁੱਪਚਾਪ ਹੀ ਰਹਿੰਦਾ ਸੀ। ਬਲਬੀਰੋ ਦੇ ਚਾਚੇ ਦਾ ਪੁੱਤ ਗਾਮਾ ਬਾਹਰੋਂ ਆਇਆ ਸੀ। ਉਹ ਮੇਜਰ ਨੂੰ ਮਿਲਣ ਆਇਆ ਤੇ ਆਖਦਾ, ਤੁਸੀਂ ਐਨੇ ਉਦਾਸ ਨਾ ਰਿਹਾ ਕਰੋ, ਹੈਪੀ ਰਿਹਾ ਕਰੋ। ਉਹਨੇ ਹੀ ਗੁਰਪ੍ਰੀਤ ਦਾ ਨਾਮ ਹੈਪੀ ਰੱਖ ਦਿੱਤਾ ਸੀ। ਜੀਤੀ ਪੁੱਤ, ਹੁਣ ਮੈਂ ਬੇਫਿਕਰ ਹੋ ਗਈ ਹਾਂ, ਤੂੰ ਸਭ ਸਾਂਭ ਲਿਆ ਆ ਕੇ। ਜੀਤੀ ਅੰਦਰ ਮੇਜਰ ਪ੍ਰਤੀ ਪਿਆਰ ਦਿਨੋਂ ਦਿਨ ਵੱਧ ਰਿਹਾ ਸੀ। ਮੇਜਰ ਨੇ ਆਪਣੇ ਪਹਿਲੇ ਵਿਆਹ ਤੋਂ ਪਹਿਲਾਂ 5 ਕੁ ਸਾਲ ਦੁਬਈ ਵਿੱਚ ਲਗਾਏ ਸੀ। ਹੁਣ ਵੀ ਉਹ ਸੋਚ ਰਿਹਾ ਸੀ ਕਿ ਮੈਂ 2-3 ਸਾਲ ਬਾਹਰ ਲਗਾ ਆਵਾਂ। ਉਹਨੇ ਘਰ ਆ ਜੀਤੀ ਨਾਲ ਗੱਲ ਕੀਤੀ। ਜੀਤੀ ਅਜੇ ਸਕੂਲ ਤੋਂ ਆ ਆਪਣੇ ਕਮਰੇ ਅੰਦਰ ਹੀ ਗਈ ਸੀ। ਜੀਤੀ ਕਹਿੰਦੀ, ਤੁਸੀਂ ਦੁਬਈ ਜਾਣਾ ਚਾਹੁੰਦੇ? ਮੁੜ ਇਹੋ ਗੱਲ ਨਾ ਕਰਿਓ। ਮੇਜਰ ਕਹਿੰਦਾ, ਕੀ ਗੱਲ ਹੋਈ? ਹੈਪੀ ਨੂੰ ਤੇ ਤੂੰ ਸਾਂਭ ਹੀ ਲੈਣਾ। ਜੀਤੀ ਅੱਖਾਂ ਭਰ ਮੇਜਰ ਦੇ ਗਲੇ ਲੱਗ ਗਈ, ਮੈਂ ਨਹੀਂ ਰਹਿ ਸਕਦੀ ਤੁਹਾਡੇ ਬਿਨਾਂ ਇਕੱਲੇ। ਮੇਜਰ ਕਹਿੰਦਾ, ਅੱਛਾ, ਨਹੀਂ ਜਾਂਦਾ ਜੀ, ਤੁਸੀਂ ਹੁਕਮ ਕਰੋ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਜ਼ਰੂਰ ਕਮੈਂਟ ਬਾਕਸ ਆਪਣੇ ਵਿਚਾਰ ਦੱਸ ਕੇ ਜਾਣਾ ਤੇ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।